ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Samar boutique ਤੇ। ਅੱਜ ਮੈਂ ਤੁਹਾਨੂੰ ਕਫ ਵਾਲੀ ਜਿਹੜੀ ਬਾਜੂ ਉਹ ਬਣਾਉਣੀ ਦੱਸੂਗੀ। ਇਹਦੇ ਵਿੱਚ ਸਿਰਫ ਮੈਂ ਵਲ ਫਰੰਟ ਦੇ ਵਿੱਚ ਹੀ ਚਾਰ ਪਾਉਣੇ ਆ, ਜ਼ਿਆਦਾ ਇਹਦੇ ਵਿੱਚ ਆਪਾਂ ਵਲ ਨਹੀਂ ਪਾਉਣੇ ਹੈਗੇ। ਜ਼ਿਆਦਾ ਵਲ ਵਾਲੀ ਮੇਰੀ ਵੀਡੀਓ ਹੈਗੀ ਆ ਮੇਰੇ ਚੈਨਲ ਤੇ, ਅਗਰ ਕਿਸੇ ਨੂੰ ਚਾਹੀਦੀ ਤੇ ਉੱਥੋਂ ਵੀ ਦੇਖ ਸਕਦੇ ਆ। ਠੀਕ ਹੈ, ਇਸ ਤਰ੍ਹਾਂ ਆਪਾਂ ਨੇ ਬਾਜੂ ਦਾ ਪਹਿਲਾਂ ਹਾਫ ਕਰਕੇ ਐਵੇਂ ਨਿਸ਼ਾਨੀ ਲਾ ਲੈਣੀ ਹੈਗੀ ਆ ਵਿਚਕਾਰ ਤੋਂ ਇੱਦਾਂ। ਠੀਕ ਹੈ ਜੀ, ਆਪਾਂ ਨੇ ਸਿਰਫ ਚਾਰ ਵਲ ਹੀ ਪਾਉਣੇ ਆ ਇਹਦੇ ਵਿੱਚ। ਪਹਿਲਾਂ ਆਪਾਂ ਨੇ ਵਲ ਇੱਕ ਇੱਥੇ ਪਾ ਲੈਣਾ, ਨਾਲ ਲੱਗਦੇ ਹੀ ਆਪਾਂ ਨੇ ਇੱਕ ਵਲ ਇੱਥੇ ਪਾ ਲੈਣਾ ਇਸ ਤਰ੍ਹਾਂ। ਫਿਰ ਆਪਾਂ ਨੇ ਸਿਲਾਈ ਲਗਾ ਦੇਣੀ ਆ। ਠੀਕ ਹੈ ਜੀ, ਇਹਦੇ ਵਿੱਚ ਕਫ 'ਚ ਆਪਾਂ ਬੁਕਰਮ ਵੀ ਨਹੀਂ ਲਗਾਉਣੀ ਹੈਗੀ, ਸਿੰਪਲ ਹੀ ਆ ਇਹ, ਬਹੁਤ ਹੀ ਸੌਖੀ ਆ, ਆਰਾਮ ਨਾਲ ਬਣ ਜੂਗੀ ਇਹ। ਠੀਕ ਹੈ, ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਨੇ ਚਾਰ ਵਲ ਜਿਹੜੇ ਆ ਪਾ ਲਏ ਆ। ਜਿੱਦੇ ਇਹ ਚਾਰ ਵਲ ਇੱਥੇ ਪਾਏ, ਉੱਦੇ ਉੱਪਰ ਆਪਾਂ ਇੱਥੇ ਉੱਪਰਲੇ ਪਾਸੇ ਵੀ ਸਿਲਾਈ ਲਾ ਕੇ ਪਾ ਦੇਣੇ ਹੈਗੇ ਆ। ਇੱਧਰ ਉੱਪਰਲੀ ਸਾਈਡ ਤੇ ਇਹਨਾਂ ਨੂੰ ਇਸ ਤਰ੍ਹਾਂ ਸੈੱਟ ਕਰਕੇ ਸਿਲਾਈ ਲਗਾ ਕੇ ਪਾਣੇ ਆ। ਇਸ ਤਰ੍ਹਾਂ ਆਪਾਂ ਸੈੱਟ ਕਰ ਲੈਣੇ ਹੈਗੇ ਆ ਪਹਿਲਾਂ, ਫਿਰ ਆਪਾਂ ਨੇ ਇਹਨਾਂ ਨੂੰ ਇੱਥੇ ਪਾ ਦੇਣਾ ਹੈਗਾ ਆ ਉੱਪਰਲੇ ਪਾਸੇ ਸਿਲਾਈ ਲਗਾ ਕੇ। ਇੱਥੇ ਸਿਲਾਈ ਆਪਾਂ ਨੇ ਇਹਨਾਂ ਨੂੰ ਇਸ ਤਰ੍ਹਾਂ ਲਗਾਉਣੀ ਆ। ਠੀਕ ਹੈ, ਇਸ ਤਰ੍ਹਾਂ ਦੇਖੋ, ਇੱਕ, ਦੋ, ਤਿੰਨ ਤੇ ਚਾਰ ਇਹ ਪਲੇਟਾਂ ਸਾਡੀਆਂ ਪੈ ਗਈਆਂ। ਠੀਕ ਹੈ ਜੀ, ਹੁਣ ਜਿੰਨਾ ਤੁਸੀਂ ਮਤਲਬ ਕਫ ਰੈਡੀ ਰੱਖਣਾ ਆ, ਉਹਦੇ ਤੋਂ ਇੱਕ ਇੰਚ ਵੱਧ ਤੁਸੀਂ ਕਫ ਦੀ ਕਟਾਈ ਕਰਨੀ ਆ। ਠੀਕ ਹੈ ਜੀ, ਮੈਂ ਜਿਵੇਂ ਤਿੰਨ ਇੰਚ ਦਾ ਕਫ ਰੈਡੀ ਰੱਖਣਾ, ਮੈਂ ਚਾਰ ਇੰਚ ਦੀ ਇਹਦੀ ਜਿਹੜੀ ਸਾਰੀ ਹੈ ਕਟਿੰਗ ਕਰ ਦੇਣੀ ਹੈ। ਇਸ ਤਰ੍ਹਾਂ ਕੱਪੜੇ ਤੇ ਆਪਾਂ ਨੇ ਚਾਰ ਇੰਚ ਦੀ ਨਿਸ਼ਾਨੀ ਲੈ ਕੇ ਇਸ ਤਰ੍ਹਾਂ ਆਪਾਂ ਨੇ ਜਿਹੜੀ ਹੈ ਕਟਿੰਗ ਕਰ ਦੇਣੀ ਹੈਗੀ ਆ ਸਾਰੇ ਦੀ। ਹੁਣ ਆਪਾਂ ਨੇ ਸਾਰੇ ਦੀ ਇਹਦੀ ਇਸ ਤਰ੍ਹਾਂ ਕਟਿੰਗ ਕਰ ਲੈਣੀ ਹੈਗੀ ਆ। ਠੀਕ ਹੈ ਜੀ, ਆਪਾਂ ਨੇ ਇਹਦੀ ਕਟਿੰਗ ਕਰ ਲਈ। ਇਸ ਤਰ੍ਹਾਂ ਬਾਂਹ ਆਪਾਂ ਨੇ ਇਸ ਤਰ੍ਹਾਂ ਕੱਪੜਾ ਬਾਂਹ ਦਾ ਪੁੱਠਾ ਰੱਖ ਲੈਣਾ, ਕਫ ਦਾ ਆਪਾਂ ਕੱਪੜਾ ਉੱਪਰਲੀ ਸਾਈਡ ਤੇ ਪੁੱਠਾ ਰੱਖਣਾ, ਅੰਦਰਲੀ ਸਾਈਡ ਤੇ ਸਾਡੇ ਕੋਲ ਇਸ ਤਰ੍ਹਾਂ ਸਿੱਧਾ ਹੋਵੇ। ਠੀਕ ਹੈ ਜੀ, ਫਿਰ ਆਪਾਂ ਨੇ ਇੱਦਾਂ ਪੈਰ ਪੈਰ ਦੀ ਜਿਹੜੀ ਸਿਲਾਈ ਲਗਾਉਣੀ ਹੈਗੀ ਇੱਥੇ। ਇਹਦੇ ਵਿੱਚ ਆਪਾਂ ਜੇ ਬੁਕਰਮ ਪਾਣੀ ਸੀ ਆਪਾਂ ਇੱਥੇ ਅਟੈਚ ਕਰ ਸਕਦੇ ਸੀ ਪੇਪਰ ਪੇਪਰ ਬੁਕਰਮ। ਆਪਾਂ ਨੇ ਬੁਕਰਮ ਨਹੀਂ ਪਾਉਣੀ, ਬਿਨਾਂ ਬੁਕਰਮ ਤੋਂ ਹੀ ਬਣਾਇਆ ਹੈਗਾ ਇਹ। ਇੱਦਾਂ ਸਾਰੇ ਨੂੰ ਆਪਾਂ ਸਿਲਾਈ ਲਗਾ ਲੈਣੀ ਹੈਗੀ ਆ। ਹੁਣ ਇਹਨੂੰ ਇਸ ਤਰ੍ਹਾਂ ਆਪਾਂ ਖੋਲ੍ਹ ਲੈਣਾ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਇਹਨੂੰ ਫੋਲਡ ਕਰਨਾ ਆ, ਫਿਰ ਇੱਥੇ ਆਪਾਂ ਨੇ ਲਿਆ ਕੇ ਸਿਲਾਈ ਲਗਾਉਣੀ ਹੈਗੀ ਹੈ ਇਹਦੀ।
ਫਿਰ ਇਹ ਜਿੰਨੀ ਤੁਸੀਂ ਅੰਦਰ ਤੋਂ ਰੈਡੀ ਰੱਖਣੀ ਆ, ਉਨੀ ਰੱਖ ਸਕਦੇ ਆ। ਠੀਕ ਹੈ, ਇਸ ਤਰ੍ਹਾਂ ਹੀ ਸਾਡੇ ਕੋਲ ਬਣ ਜੂਗੀ। ਠੀਕ ਹੈ ਜੀ, ਆਹ ਸਾਡੇ ਵਲ ਹੋ ਜਾਣਗੇ। ਕੱਪੜਾ ਘੱਟ ਹੋਣ ਕਾਰਨ ਆਪਾਂ ਨਾ ਇਹਨੂੰ ਪੂਰੇ ਵਲ ਨਹੀਂ ਪਾਏ ਹੈਗੇ, ਇਸ ਕਰਕੇ ਆਪਾਂ ਨੇ ਇੱਥੇ ਫਰੰਟ ਦੇ ਵਿੱਚ ਚਾਰ ਵਲ ਪਾਏ ਨੇ, ਉੱਪਰਲੀ ਸਾਈਡ ਤੇ ਆਪਾਂ ਨੇ ਪਾਏ, ਮੂਹਰੇ ਆਪਾਂ ਨੇ ਇਹਦੇ ਇਸ ਤਰ੍ਹਾਂ ਪੱਟੀ ਬਣਾ ਕੇ ਲਾ ਦਿੱਤੀ ਹੈ। ਠੀਕ ਹੈ ਜੀ, ਆਹ ਦੇਖੋ, ਬਹੁਤ ਸੋਹਣੀ ਬਣਦੀ ਹੈ ਇਸ ਤਰ੍ਹਾਂ। ਸਾਰਿਆਂ ਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜਰੂਰ ਜੀ, ਸਾਰੇ ਜਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ।